ਕਰੀਬ 1 ਸਾਲ ਪਹਿਲਾਂ ਵਿਦੇਸ਼ ਗਿਆ 20 ਸਾਲ ਦਾ ਨੌਜਵਾਨ, ਜਿਸ ਦਾ ਨਾਮ ਮਨਜੋਤ ਸਿੰਘ ਸੀ। ਇਹ ਮੁੰਡਾ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਤਾਂ ਹੈ ਹੀ ਸੀ, ਨਾਲ ਹੀ ਉਸਦੇ ਮਾਂ-ਬਾਪ ਦਿਹਾੜੀਆਂ ਜੋਟੀਆਂ ਕਰਦੇ ਨੇ ਅਤੇ ਰਿਸ਼ਤੇਦਾਰਾਂ ਸਮੇਤ ਬੈਂਕ ਤੋਂ ਪੈਸਾ ਲੈ ਕੇ ਉਹਨਾਂ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ। ਘਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਇਹ ਪੁੱਤ ਵਿਦੇਸ਼ ਦੇ ਵਿੱਚ ਬੈਠਾ ਸੀ, ਪਰ ਬੀਤੇ ਦਿਨੀ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਮੁੰਡਿਆਂ ਦੇ ਨਾਲ ਉਸ ਦਾ ਝਗੜਾ ਹੋ ਗਿਆ। ਇਹ ਮੁੰਡੇ ਪਾਕਿਸਤਾਨੀ ਸੀ, ਜਿਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ। ਦਰਅਸਲ ਨਾਲ ਦੇ ਹੀ ਸਾਥੀ ਦੇ ਨਾਲ ਉਹਨਾਂ ਮੁੰਡਿਆਂ ਦਾ ਝਗੜਾ ਸੀ, ਪਰ ਜਦੋਂ ਉਹ ਇਸ ਵਿਅਕਤੀ ਨੂੰ, ਮਨਜੋਤ ਨੂੰ ਉਠਾ ਕੇ ਲੈ ਗਿਆ ਤਾਂ ਇਸ ਦੇ ਉੱਪਰ ਵੀ ਕਿਰਚਾਂ ਦੇ ਨਾਲ ਹਮਲਾ ਹੋ ਗਿਆ। ਦੁਬਈ ਵਿਖੇ ਨੌਜਵਾਨ ਬੱਚੇ ਨੂੰ ਖਤਮ ਕਰ ਦਿੱਤਾ ਗਿਆ। 20 ਸਾਲ ਦੇ ਨੌਜਵਾਨ ਦੇ ਜਾਣ ਮਗਰੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਰੋ ਰੋ ਕੇ ਬੁਰਾ ਹਾਲ ਹੋਇਆ ਇਸ ਪਰਿਵਾਰ ਦਾ। ਉਹਨਾਂ ਦੱਸਿਆ ਕਿ ਸਾਡਾ ਪੁੱਤ 20 ਸਾਲ ਦਾ ਸੀ, ਵਾਸੀ ਲੋਟਬੰਦੀ ਸੀ ਅਤੇ ਪਿਤਾ ਦਿਲਬਾਗ ਸਿੰਘ, ਆਤਮਾ ਸਿੰਘ ਅਤੇ ਚਚੇਰੇ ਭਰਾਵਾਂ ਨੇ ਹੀ ਆਪਣੇ ਬਿਆਨ ਦਰਜ ਕਰਵਾਏ ਅਤੇ ਸਾਰੀ ਮਾੜੀ ਘਟਨਾ ਨੂੰ ਆਪਣੇ ਮੂੰਹੋਂ ਬਿਆਨ ਕੀਤਾ ਕਿ ਕਿੰਜ ਚੰਗਾ ਭਲਾ ਉਹਨਾਂ ਦਾ ਪੁੱਤ ਖੁਸ਼ੀ-ਖੁਸ਼ੀ ਉੱਥੇ ਰਹਿ ਰਿਹਾ ਸੀ, ਕੰਪਨੀ ਦੇ ਵਿੱਚ ਕੰਮ ਕਰਦਾ ਸੀ ਅਤੇ ਛੇਤੀ ਹੀ ਦਿਨ ਬਦਲਣ ਦੀਆਂ ਗੱਲਾਂ ਵੀ ਉਹ ਕਰਿਆ ਕਰਦਾ ਸੀ। ਪਰ ਨਹੀਂ ਪਤਾ ਸੀ ਕਿ ਮਨਜੋਤ ਤੇ ਬੀਤੀ ਰਾਤ ਇੰਨੀ ਭਾਰੀ ਹੋਣੀ ਹੈ ਕਿ ਇਸ ਦੇ ਵਿੱਚ ਉਸ ਦੀ ਜਾਨ ਚਲੀ ਜਾਣੀ ਹੈ। ਦੱਸ ਦਈਏ ਕਿ ਇਸ ਦੇ ਉੱਪਰ ਕਿਰਚਾਂ ਦੇ ਨਾਲ ਜਦੋਂ ਹਮਲਾ ਕੀਤਾ ਗਿਆ ਤਾਂ ਇਹ ਜ਼ਖਮੀ ਹਾਲਤ ਦੇ ਵਿੱਚ ਸੀ। ਉਮੀਦ ਸੀ ਕਿ ਇਹ ਬਚ ਜਾਵੇਗਾ, ਪਰ ਇੰਜ ਨਹੀਂ ਹੋ ਸਕਿਆ। ਮਾਪਿਆਂ ਦਾ ਇਕਲੌਤਾ ਪੁੱਤ, ਭੈਣ ਦਾ ਇਕੱਲਾ ਇਕੱਲਾ ਭਰਾ ਸੀ ਇਹ ਅਤੇ ਘਰ ਦੀ ਗਰੀਬੀ ਦੂਰ ਕਰਨ ਦੀ ਖਾਤਰ ਹੀ ਵਿਦੇਸ਼ ਦੇ ਵਿੱਚ ਇਹ 20 ਸਾਲ ਦਾ ਨੌਜਵਾਨ ਆਪਣੇ ਮੋਢਿਆਂ ਤੇ ਭਾਰ ਚੁੱਕੀ ਬੈਠਾ ਸੀ। ਪਰ ਇਹ ਸਭ ਕੁਝ ਖਤਮ ਹੋ ਗਿਆ ਜਦੋਂ ਕਿਸੇ ਹੋਰ ਦੇ ਝਗੜੇ ਦੇ ਵਿੱਚ ਇਹ ਪੈ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਬਚਾਉਣ ਦੀ ਖਾਤਰ ਹੀ ਇਸ ਮੁੰਡੇ ਦੀ ਜਾਨ ਚਲੀ ਗਈ। ਫਿਲਹਾਲ ਪਰਿਵਾਰਕ ਮੈਂਬਰ ਐਮਪੀ ਡਾਕਟਰ ਅਮਰ ਸਿੰਘ ਦੇ ਨਾਲ ਗੱਲਬਾਤ ਕਰ ਰਹੇ ਨੇ ਤਾਂ ਕਿ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਸਾਧਿਆ ਜਾਵੇ ਅਤੇ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਪਿੰਡ ਲਿਆਂਦਾ ਜਾਵੇ। ਗਮਗੀਨ ਮਾਹੌਲ ਦੇ ਵਿੱਚ ਰੋਂਦੇ ਹੋਏ ਪਰਿਵਾਰ ਨੇ ਕੀ ਕੁਝ ਦੱਸਿਆ, ਸੁਣ ਲੈਂਦੇ ਹਾਂ।
ਮੇਰਾ ਨਾਮ ਆਤਮਾ ਸਿੰਘ ਜੀ। ਇਹ ਘਟਨਾ ਜੀ, ਇਹ ਮੇਰਾ ਕਜ਼ਨ ਸੀਗਾ ਜੀ। ਇਹ ਤਕਰੀਬਨ ਸਾਲ ਪਹਿਲਾਂ ਦੁਬਈ ਗਿਆ ਸੀਗਾ ਐਜ਼ ਏ ਕਲੀਨਰ। ਉੱਥੇ ਵੀ ਰਾਤ ਕੋਈ ਲੜਾਈ ਹੋਈ ਆ, ਕੋਈ ਪਾਕਿਸਤਾਨ ਦੇ ਮੁੰਡੇ ਸੀਗੇ 10-12 ਜਾਣੇ, ਜਿਨ੍ਹਾਂ ਨੇ ਕਿਰਚਾਂ ਮਾਰ ਕੇ ਇਹਦਾ ਕਤਲ ਕਰ ਦਿੱਤਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਦਾ?
ਸਾਨੂੰ ਤਕਰੀਬਨ ਪਤਾ ਲੱਗਿਆ, ਪਹਿਲਾਂ ਸਾਡੇ ਕੋਈ ਰਿਸ਼ਤੇਦਾਰ ਹੈਗਾ ਉੱਧਰ ਗੁਰਵਿੰਦਰ ਸਿੰਘ, ਤੇ ਉਹਨੇ ਪਤਾ ਕਰਿਆ ਵੀ ਹਾਂ, ਆਪਣੇ ਬੰਦੇ ਦੇ ਮਤਲਬ ਸੱਟਾਂ ਲੱਗੀਆਂ ਜ਼ਿਆਦਾ, ਸੀਰੀਅਸ ਹਾਲਤ ਵਿੱਚ ਆ। 22 23 ਤਰੀਕ ਨੂੰ ਸਾਨੂੰ ਕਨਫਰਮ ਹੋ ਗਿਆ ਵੀ ਉਹਦੀ ਡੈਥ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ, ਆਪਣੇ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ, ਤੇ ਉਹਨਾਂ ਨੇ ਦਿੱਲੀ ਸੰਪਰਕ ਕਰਕੇ ਲੈਟਰ ਭਿਜਵਾਇਆ। ਫਿਰ ਸਾਨੂੰ ਪਤਾ ਲੱਗ ਗਿਆ ਤੇ ਫੋਰੈਂਸਿਕ ਰਿਪੋਰਟ ਆ ਗਈ, ਜਿਹਦੇ ਵਿੱਚ ਇਹਦੇ ਛੁਰਾ ਮਾਰ ਕੇ ਕਤਲ ਕੀਤਾ ਗਿਆ। ਤੇ ਇਸ ਦੇ ਨਾਲ ਇੱਕ ਪਾਕਿਸਤਾਨੀ ਮੁੰਡਾ ਹੋਰ ਸੀ, ਉਹ ਵੀ ਸੀਰੀਅਸ ਸੀ, ਉਹ ਐਡਮਿਟ ਹਸਪਤਾਲ ਐਡਮਿਟ ਆ, ਤੇ ਇੱਕ ਹੋਰ ਸੀਗਾ ਤੇ ਉਹਨੂੰ ਛੁੱਟੀ ਮਿਲ ਗਈ ਆ।
ਤੇ ਇਹਨੂੰ ਕਿਵੇਂ ਭੇਜੇ, ਕਿਹੜੇ ਹਾਲਾਤਾਂ 'ਚ ਸੀ ਇਹ?
ਇਹ ਜੀ ਬਿਲਕੁਲ ਐਸਸੀ ਪਰਿਵਾਰ ਆ, ਗਰੀਬ ਪਰਿਵਾਰ ਆ ਜੀ। ਨਰੇਗਾ 'ਚ ਮਾਂ ਕੰਮ ਕਰਦੀ ਆ, ਪਿਓ ਦਿਹਾੜੀ ਜੋਤਾ ਜਾਂਦਾ। ਕਰਜ਼ਾ ਚੱਕ ਕੇ, ਵਿਆਜ ਤੇ ਪੈਸੇ ਲੈ ਕੇ ਚੰਗੇ ਭਵਿੱਖ ਲਈ ਇਹਨੂੰ ਭੇਜਿਆ ਵੀ ਚਲੋ ਸੋ
ਆਉਣ ਗਿਆ ਨੂੰ ਇੱਥੇ ਇੰਡੀਆ ਆਉਣ ਬਾਰੇ ਕਦੇ ਗੱਲ ਹੋਈ ਉਹਦੇ ਨਾਲ?
ਹੈ ਜੀ। ਨਹੀਂ, ਇੰਡੀਆ ਬਾਰੇ ਤਾਂ ਕੋਈ ਗੱਲ ਨਹੀਂ ਹੋਈ ਹੋਈ ਜੀ।
ਠੀਕ ਹੈ ਜੀ।
ਉੱਥੇ ਕਿਹੜੀ ਕੰਪਨੀ 'ਚ ਕੰਮ ਕਰਦਾ ਸੀ, ਕੀ ਗੱਲਬਾਤ?
ਉੱਥੇ ਜੱਬਰ ਅਲੀ ਸ਼ਹਿਰ ਆ ਜੀ, ਉੱਥੇ ਦੀ ਕੋਈ ਕੰਪਨੀ ਆ ਜਿਹਦੇ ਵਿੱਚ ਇਹ ਕੰਮ ਕਰਦਾ ਸੀ ਐਜ਼ ਏ ਕਲੀਨਰ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਆ ਜੀ, ਇੱਕ ਤਾਂ ਜਿਹੜੀ ਉਹਦੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਇੰਡੀਆ ਲਿਆਂਦੀ ਜਾਵੇ ਤਾਂ ਜੋ ਮਾਂ-ਬਾਪ ਆਪਣੇ ਹੱਥੀਂ ਉਹਦਾ ਸੰਸਕਾਰ ਕਰ ਸਕਣ, ਅਤੇ ਬਿਲਕੁਲ ਹੀ ਗਰੀਬ ਪਰਿਵਾਰ ਆ ਜਿਨ੍ਹਾਂ ਨੇ ਕਰਜ਼ਾ ਚੱਕ ਕੇ ਪੁੱਤ ਨੂੰ ਵਿਦੇਸ਼ ਭੇਜਿਆ, ਤੇ ਇਹਨਾਂ ਦੀ ਜਿਹੜੀ ਆਰਥਿਕ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਜਿਹੜਾ ਬੁਢਾਪਾ ਉਹ ਸੁਖਾਲਾ ਲੰਘ ਸਕੇ ਜੀ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ?
ਇਹ ਜੀ ਮੇਰੇ ਚਾਚਾ ਜੀ ਦਾ ਮੁੰਡਾ ਸੀਗਾ ਜੀ, ਇਹ ਦੁਬਈ ਗਿਆ ਸੀਗਾ ਜੀ।
ਕੀ ਨਾਮ ਉਹਦਾ?
ਉਹਦਾ ਨਾਮ ਮਨਜੋਤ ਸਿੰਘ ਹੈ ਜੀ, ਸਨ ਆਫ ਦਿਲਬਾਗ ਸਿੰਘ ਹੈ ਜੀ।
ਕਦੋਂ ਗਿਆ ਸੀ ਦੁਬਈ?
ਉਹਨਾਂ ਨੂੰ ਜੀ ਹਜੇ ਸਾਲ ਕੀ ਹੋਇਆ ਸੀਗਾ ਜੀ ਗਏ ਨੂੰ।
ਤੇ ਕੀ ਗੱਲਬਾਤ ਹੋਈ ਹੈ?
ਕਿੰਨੀ ਉਮਰ ਸੀਗੀ ਉਹਨਾਂ ਦੀ?
ਉਹਨਾਂ ਦੀ ਉਮਰ ਜੀ 20 ਸਾਲ ਦੀ ਸੀਗੀ ਜੀ।
ਤੇ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਜੀ ਉੱਥੇ ਕੋਈ ਹੋਰ ਮੁੰਡੇ ਦੀ ਲੜਾਈ ਸੀਗੀ ਜੀ। ਉਹ ਮੁੰਡੇ ਨੇ ਯਾਨੀ ਕਿ ਇਹਨੂੰ ਰਾਤ ਨੂੰ 2 ਵਜੇ ਉਠਾ ਲਿਆ ਜੀ, ਉਹ ਨਾਲ ਲੈ ਕੇ ਗਿਆ ਜੀ ਇਹਨੂੰ। ਉਸ ਤੋਂ ਬਾਅਦ ਦੇ ਵਿੱਚ ਜੀ ਉਹ ਯਾਨੀ ਕਿ ਸੱਟ ਉਹਦੇ ਵੀ ਆ, ਉਹ ਯਾਨੀ ਕਿ ਸਾਈਡ ਹੋ ਗਿਆ ਤੇ ਸਾਰਿਆਂ ਨਾਲੋਂ ਪਹਿਲਾਂ ਇਹਦੇ ਮਾਰੀਆਂ ਜੀ ਉਹਨਾਂ ਨੇ, ਕਿਰਚਾ ਮਾਰ ਕੇ ਜੀ ਇਹਦੇ ਦਿਲ 'ਚ ਇਹਦਾ ਕਤਲ ਕਰਤਾ ਜੀ ਉੱਥੇ।
ਉਹ ਕੌਣ ਸੀਗੇ ਜਿਹਨਾਂ
ਨਾਲ ਲੜਾਈ ਹੋਈ? ਉਹ ਪਾਕਿਸਤਾਨੀ ਸੀਗੇ ਜੀ ਉੱਥੋਂ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਆ ਜੀ, ਸਾਡਾ ਭਰਾ ਸਾਡੇ ਕੋਲੇ ਆਉਣਾ ਚਾਹਵੇ ਜੀ, ਅਸੀਂ ਇਹਨੂੰ ਘਰੇ ਲੈ ਕੇ ਆਈਏ ਜੀ, ਜਿੱਦਾਂ ਦਾ ਵੀ ਹੈ ਉਦਾਂ ਦਾ ਹੀ ਅਸੀਂ ਲੈ ਕੇ ਆਈਏ ਜੀ।
ਤੇ ਕੀ ਅੱਗੇ ਵੀ ਤੁਹਾਡੇ ਇਹੋ ਜਿਹੀ ਕੋਈ ਘਟਨਾ ਹੋਈ ਹੈ ਤੁਹਾਡੇ?
ਹਾਂਜੀ, ਅੱਗੇ ਜੀ ਮੇਰੇ ਤਾਏ ਜੀ ਦਾ ਬੇਟਾ ਸੀਗਾ ਜੀ, ਉਹ ਸਾਊਦੀ ਅਰਬ 'ਚ ਸੀਗਾ ਜੀ। ਉਹਨੂੰ 6 ਮਹੀਨੇ ਹੋ ਗਏ ਸੀਗੇ ਗਏ ਨੂੰ ਜੀ, ਉਹਦੀ ਐਕਸੀਡੈਂਟ ਨਾਲ ਡੈਥ ਹੋ ਗਈ ਸੀਗੀ ਤੇ ਉਹ ਵੀ ਯਾਨੀ ਕਿ ਸਾਡੇ ਕੋਲੇ 2 ਮਹੀਨਿਆਂ ਦੇ ਕਰੀਬ ਹੀ ਪਹੁੰਚੀ ਹੈ ਡੈੱਡ ਬੋਡੀ ਉਹਦੀ।
ਮਨਜੋਤ ਦੀ ਡੈਥ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਮਨਜੋਤ ਦੀ ਡੈਥ ਦਾ ਜੀ ਸਾਨੂੰ ਪਹਿਲਾਂ 2-3 ਦਿਨ ਤਾਂ ਜੀ ਪਤਾ ਹੀ ਨਹੀਂ ਲੱਗਿਆ, ਆਲੇ ਦਾਲੇ ਲੋਕਾਂ ਤੋਂ ਪਤਾ ਲੱਗਿਆ ਸਾਨੂੰ। ਉਸ ਤੋਂ ਬਾਅਦ ਦੇ ਵਿੱਚ 2-3 ਦਿਨਾਂ ਬਾਅਦ ਸਾਡੇ ਕੋਲੇ ਗੱਲ ਆਈ ਹੈ ਜੀ, ਫਿਰ ਅਸੀਂ ਛਾਣਬੀਣ ਕਰੀ ਹੈ ਜੀ ਸਾਰੀ ਗੱਲਬਾਤ ਦੀ ਵੀ ਕੀ ਗੱਲਬਾਤ ਹੈ ਜੀ।
ਅੱਛਾ, ਉਧਰ ਕੋਈ ਉਹਨਾਂ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ, ਉਹਨਾਂ ਤੇ ਕੋਈ ਕਾਰਵਾਈ ਹੋਈ ਆ ਕੋਈ ਤੁਹਾਡੇ ਧਿਆਨ?
ਉਹਨਾਂ ਦੇ ਜੀ ਕਾਰਵਾਈ ਕਹਿਣ ਦਾ ਜੀ ਹੁਣ ਜਿਵੇਂ ਸਾਨੂੰ ਦੱਸ ਰਹੇ ਆ ਜੀ, ਉੱਥੇ ਕਹਿੰਦੇ ਆ ਵੀ 2-3 ਜਾਣੇ ਫੜੇ ਹੋਏ ਹੈਗੇ ਆ ਜੀ ਨਾਲ ਜਿਹੜੇ ਮੁੰਡਿਆਂ ਨੇ ਕਰਿਆ ਵੀ, ਬਾਕੀ ਉਹ ਸਾਰੇ ਜਾਣੀ ਕਿ ਟੋਟਲ 12 ਜਾਣੇ ਸੀਗੇ ਜੀ, ਉਹਨਾਂ ਦੇ ਵਿੱਚੋਂ 4 ਜਾਣੇ ਗ੍ਰਿਫਤਾਰ ਹੋਏ ਆ ਜੀ।
ਹੁਣ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ ਡੈਡ ਬੋਡੀ ਲਿਆਉਣ ਲਈ?
ਹਾਂਜੀ, ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਇਹ ਵੀ ਸਾਨੂੰ ਡੈੱਡ ਬੋਡੀ ਦਿੱਤੀ ਜਾਵੇ, ਅਸੀਂ ਉਹਦੀ ਮਿੱਟੀ ਆ ਜਿਹੜੀ ਉਹ।
ਉਹਦੇ ਪਰਿਵਾਰ 'ਚ ਹੋਰ ਕੌਣ ਆ ਘਰ 'ਚ?
ਕੋਈ ਨਹੀਂ ਜੀ, ਬਸ ਸਾਡੀ ਇੱਕ ਸਿਸਟਰ ਆ, ਉਹ ਵਿਆਹੀ ਹੋਈ ਹੈ ਜੀ, ਇਕੱਲਾ ਹੀ ਭਰਾ ਸੀਗਾ ਜੀ।
ਤੇ ਮਾਂ-ਬਾਪ ਦਾ ਇਕੱਲਾ ਬੇਟਾ।
ਇਕੱਲਾ ਹੀ ਬੇਟਾ ਸੀਗਾ, ਹਾਂਜੀ। ਅਸੀਂ ਉਹਨੂੰ ਕਰਜ਼ਾ ਚੱਕ ਕੇ ਉਹਨੂੰ ਭੇਜਿਆ ਸੀਗਾ ਜੀ ਬਾਹਰ ਬੈਂਕ ਚੋਂ।
ਕਿਵੇਂ ਭੇਜਿਆ ਸੀ ਉਹਨੂੰ?
ਅਸੀਂ ਬੈਂਕ ਚੋਂ ਲੋਨ ਲਾਨ ਲੈ ਕੇ ਜੀ, ਕਰਜ਼ਾ ਲੈ ਕੇ, ਥੋੜੇ ਸਾਈਡ ਤੋਂ ਪੈਸੇ ਲੈ ਕੇ ਰਿਸ਼ਤੇਦਾਰਾਂ ਤੋਂ, ਤਾਂ ਕਰਕੇ ਅਸੀਂ ਬਾਹਰ ਭੇਜਿਆ ਸੀਗਾ ਜੀ ਉਹਨੂੰ।
ਪਿਤਾ ਜੀ ਕੀ ਕਰਦੇ ਨੇ?
ਉਹਨਾਂ ਦੇ ਪਿਤਾ ਜੀ ਗੱਡੀ ਭਰਨ ਜਾਂਦੇ ਆ, ਦਿਹਾੜੀ ਜੋਤਾ ਹੀ ਕਰਦੇ ਆ ਜੀ, ਲੇਬਰ ਦਾ ਕੰਮ ਕਰਦੇ ਆ ਜੀ।
ਤੁਹਾਡੀ ਇਸ ਬਾਬਤ ਕੋਈ ਡੈੱਡ ਬੋਡੀ ਮੰਗਾਉਣ ਸੰਬੰਧੀ ਕੋਈ ਗੱਲ ਹੋਈ ਕਿਸੇ ਨਾਲ ਉੱਥੇ ਕੰਪਨੀ 'ਚ ਜਾਂ ਕਿਸੇ ਹੋਰ ਅਧਿਕਾਰੀ ਨਾਲ?
ਹਾਂਜੀ, ਗੱਲਬਾਤ ਚੱਲਦੀ ਹੈਗੀ ਹੈ ਜੀ ਸਾਡੀ, ਜਿਵੇਂ ਮੰਨ ਲਓ ਵੀ ਆਪਣਾ ਐਮਪੀ ਡਾਕਟਰ ਹੈ ਜੀ ਅਮਰ ਸਿੰਘ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਸਾਡੇ ਜਾਣੀ ਕਿ ਕਹਿਣ ਤੇ ਦੋ ਤਿੰਨ ਮੇਲਾਂ ਵੀ ਕਰੀਆਂ ਨੇਗੀਆਂ ਜੀ ਉੱਧਰ, ਤੇ ਉਹ ਜਾਣੀ ਕਿ ਹਜੇ 2-4 ਦਿਨ, 2-3 ਦਿਨ ਐਵੇਂ ਵਿੱਚ ਪਾਈ ਜਾਂਦੇ ਆ ਜੀ, ਇੱਕ ਦੋ ਦਿਨ ਅੱਗੇ ਦੀ ਅੱਗੇ ਵਧਾਈ ਜਾਂਦੇ ਆ ਜੀ।